ਸਿਆਵਾ ਜੁਰਾ ਅੱਗੇੋਂ ਛੱਡ ਕੇ ਨਾ ਤੁਮਾਰੇ ਬੇਜਰੇ ਕਿਉਂ ਵੀ ਚੱਟਦੇ ਹੋ ਕੁਝ ਨਹੀਂ ਪਾਰਟੀ ਨੂੰ ਤਕੜਾ ਕਰਨ ਆਏ ਹਲਾਸ਼ਾਹੀ ਦੇਣ ਆਏ ਆਪਣੇ ਕਾਰਕਿਰਤਾ ਨੂੰ ਉਹਨਾਂ ਨੂੰ ਪਾਰਟੀ ਦੇ ਜੋ ਸੋਚ ਹੈ ਜਿਸ ਤਰੀਕੇ ਨਾਲ ਆਪਾਂ ਕੈਂਪੇਨ ਚਲਾਣਾ ਹੈ ਉਸ ਮੁੱਦੇ ਆ ਦੇ ਆਪਾਂ ਗੱਲ ਕੀਤੀ ਐ ਇਹ ਮੁੱਖ ਮੁੱਦਾ ਸੀ ਜਿਵੇਂ ਕਿ ਕਿਸਾਨ ਦੁਨੀਆਂ ਨੇ ਹੁਣ ਕਰਨੇ ਲੱਗ ਪਏ ਆ ਰਸਤੇ ਤੋਂ ਪੇ ਆ ਪਤਾਸ਼ਤ ਕਰ ਰਹੇ ਆ ਕਿ ਕਿਤੇ ਜਾ ਕੇ ਲੋਕਾਂ ਨੇ ਬੀਜੇਪੀ ਦਾ ਵਿਰੋਧ ਕਰਾ ਦੇ ਤਾਂ ਕਿਸਾਨ ਯੂਨੀਅਨ ਨਹੀਂ ਕਰ ਰਹੀ ਐ ਆਮ ਆਦਮੀ ਪਾਰਟੀ ਦੇ ਕਾਰਕਿਰਤਾ ਕਰ ਰਹੇ ਆ ਇਹ ਕਿਸਾਨ ਤਾਂ ਵਿਚਾਰਾ ਖੇਤ 'ਚ ਬੈਠਾ ਹੈ ਜਿਹਦੀ ਫਸਲ ਕੱਢ ਗਈ ਐ ਉਹ ਮੰਡੀ 'ਚ ਬੈਠਾ ਤੇ ਇਹ ਜੋ ਜਥੇਬੰਦੀ ਆ ਕੁਮਰੀ ਐ ਇਹ ਭਗਵੰਤ ਮਾਨ ਸਾਹਿਬ ਦੇ ਬਲੋਗ ਆ ਕਿਸਾਨ ਨਹੀਂ ਐ ਕਿਸਾਨ ਅੱਜ ਵਿਚਾਰਾ ਆਪਣੀ ਮਿਹਨਤ ਦੀ ਕਮਾਈ ਬਟੌਰਣ ਦੀ ਕੋਸ਼ਿਸ਼ ਕਰ ਰਿਹਾ ਹੈ ਆਪਣੀ ਆਮਦਨੀ ਵਧਾਨ ਦੀ ਕੋਸ਼ਿਸ਼ ਕਰ ਰਿਹਾ ਹੈ ਆਪਣੇ ਪਰਿਵਾਰ ਨੂੰ ਅੱਗੇ ਲੈ ਜਾਣ ਦੀ ਕੋਸ਼ਿਸ਼ ਕਰ ਰਿਹਾ ਜੋ ਆਪਣੇ ਕਿਸਾਨ ਆ ਉਹ ਬਿਲਕੁਲ ਮਿਹਨਤ ਕਰਦੇ ਕੰਮ ਕਰਦੇ ਹੋਰ ਭਾਰਤੀ ਜਨਤਾ ਪਾਰਟੀ ਪੰਜਾਬ ਭਾਰਤੀ ਜਨਤਾ ਪਾਰਟੀ ਇਸ ਦੇਸ਼ ਦੀ ਔਰ ਖਾਸ ਕਰਕੇ ਪ੍ਰਧਾਨ ਮੰਤਰੀ ਸਾਹਿਬ ਕਿਸਾਨਾਂ ਦੇ ਨਾਲ ਹੈ ਕਿਸਾਨਾਂ ਦੀ ਆਮਦਨੀ ਵਧਾਨ ਦੇ ਪੂਰੇ ਉਪਰਾਲੇ ਚੱਕਾਂਗੇ ਆਪਾਂ ਔਰ ਉਹਨਾਂ ਦੀ ਆਵਾਜ਼ ਬਣ ਕੇ ਜੋ ਵੀ ਆਪਾਂ ਕੰਮ ਕਰ ਸਕਦੇ ਅਗਲੀ ਸਰਕਾਰ ਦੇ ਵਿੱਚ ਕਿਸਾਨਾਂ ਦੀ ਆਪਾਂ ਮਦਦ ਕਰਾਂ। ਸਾਰੇ ਲੋਕ ਸਮਾਚ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਨੇ ਉਮੀਦਵਾਰ ਧਾਰ ਦਿੱਤੇ ਹਨ। ਸਵਾ ਸੰਗੋਪ ਚੀ ਬੀਜੇਪੀ ਵੱਲੋਂ ਹਰੀ ਗੀਨ ਲੈ ਰਿਹਾ ਹੈ। ਬੀਜੇਪੀ ਦਾ ਉਮੀਦਵਾਰ ਘੋਸ਼ਿਤ ਹੋ ਗਿਆ ਹੈ। ਬੀਜਿਤਪੀ ਦਾ ਉਮੀਦਵਾਰ ਕਮਲ ਦਾ ਫੁੱਲ ਹੈ। ਔਰ ਕਮਲ ਦੇ ਫੁੱਲ ਨੂੰ ਆਪਾਂ ਟਕੜਾ ਕਰ ਰਹੇ ਹਾਂ ਔਰ ਕਮਲ ਦੇ ਫੁੱਲ ਨੂੰ ਆਪਾਂ ਅੱਗੇ ਲੈ ਜਾਵਾਂਗੇ। ਵੋਟਾਂ ਕਮਲ ਦੇ ਫੁੱਲ ਨੂੰ ਪਹਿਣੀ ਹੈ ਔਰ ਕਮਲ ਦਾ ਫੁੱਲ ਸਾਡਾ ਉਮੀਦਵਾਰ। ਸਰ ਕਮਲ ਦਾ ਫੁੱਲ ਕਿੰਨਾਂ ਦੇ ਹੱਥ ਸੈ ਹੈ? ਹੈ? ਕਿੰਨਾਂ ਦੇ ਹੱ ਤੇ ਸਾਹਬ ਨੇ ਤਾਂ ਇਹ ਯਾਦ ਲੋਕ ਸਭਾ ਹਰ ਦਾ ਸਕੂਲ ਦੇ ਸਾਡੇ ਪ੍ਰਧਾਨਾਂ ਦੇ ਸਾਡੇ ਜੋ ਚਾਰੋਂ ਪ੍ਰਧਾਨ ਹਨ ਮਲੇਰ ਕੋਟਲੇ ਦਾ ਪ੍ਰਧਾਨ ਬਰਨਾਲੇ ਦਾ ਪ੍ਰਧਾਨ ਸਾਡੇ ਕਾਰਕਿਰਤਾ ਦੇ ਹੱਥ ਚ ਹੈ ਸਾਡੇ ਸੰਗਰੂਰ ਦੇ ਪ੍ਰਧਾਨ ਸਾਡੇ ਜੋ ਪਾਰਟੀ ਦੇ ਕਾਰਕਿਰਤਾ ਹਨ ਉਹਨਾਂ ਦੇ ਹੱਥ ਦੇ ਵਿੱਚ ਕਮਲ ਦਾ ਫੁੱਲ ਹੈ ਕਿਤੇ ਬੰਦਮ ਤਾਂ ਲੈ ਕੇ ਜਾ ਦੇਖੋ 1% ਦੀ ਗੱਲ ਨਹੀਂ ਹੈ ਇਹ ਨਹੀਂ ਇੱਕ ਬੰਦਮ ਤਾਂ ਲੈ ਕੇ ਤਰਨਾਪੁਰ ਗਈ ਲੋਕ ਸਭਾ ਦਾ ਆਗਰ ਸਰ ਤੁਸੀਂ ਮੀਟਿੰਗਾਂ ਕਰਿਓ ਕਿ ਲੱਗਦਾ ਵੀ ਜਦ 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 ਰਾਮ ਜੀ ਨੇ ਸ਼੍ਰੀ ਲੰਕਾ ਦੇ ਉੱਤੇ ਕਬਜ਼ਾ ਕੀਤਾ ਸੀ ਲੰਕਾ ਦੇ ਉੱਤੇ ਤੇ ਹਨੂਮਾਨ ਸੈਨਾ ਉਹਦੇ ਨਾਲ ਸੀ ਤੇ ਇਹ ਭਾਰਤੀ ਜਨਤਾ ਪਾਰਟੀ ਆ ਭਾਰਤੀ ਜਨਤਾ ਪਾਰਟੀ ਦਾ ਹਰੇਕ ਕਾਰਕਿਰਤਾ ਹਰੇਕ ਵਰਕਰ ਹਰੇਕ ਅਹੁਦੇਦਾਰ ਸਾਡਾ ਸਾਡਾ ਉਮੀਦਵਾਰ ਹੈ ਉੱਪ ਟਕਾ ਕੇ ਆਪਾਂ ਇੱਥੇ ਜਵਾਬ ਦੇਵਾਂਗੇ ਦੂਜੀ ਪਾਰਟੀਆਂ ਨੂੰ ਔਰ ਇੱਥੇ ਜਿੱਤ ਕੇ ਜਾਵਾਂਗੇ ਕਿ ਪਹਿਲਾਂ 12000 ਵੋਟ ਆਪਾਂ ਨੂੰ ਪਈ ਸੀ ਇੰਨੇਰਾ ਵੀ ਅਮੀਰ ਹੈ ਆਪਾਂ ਜਿੱਤ ਕੇ ਨਹੀਂ ਜਾਵਾਂਗੇ ਜਿੱਤਾਂਗੇ ਜਿੱਤਾਂਗੇ ਪੱਕਾ ਜਿੱਤਾਂਗੇ 13 ਜਿੱਤਾਂਗੇ ਪੂਰਾ ਜਿੱਤਾਂਗੇ 100% ਜਿੱਤਾਂਗੇ